ਲਓ ਜੀ, ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਫੇਰ ਕਾਰਵਾਈ ਕੀਤੀ ਹੈ। ਬਠਿੰਡਾ ਦੀ ਧੋਬੀਆਣਾ ਬਸਤੀ ਦੇ ਵਿੱਚ ਇਸ ਵਕਤ ਖੜ੍ਹੇ ਹਾਂ। ਇਹ ਜਿਹੜਾ ਘਰ ਹੈ, ਇਸ ਘਰ ਦੇ ਜਿਹੜੇ ਮਾਲਕ ਆ ਉਹਨਾਂ 'ਤੇ ਨਸ਼ੇ ਦੇ ਪਰਚੇ ਦਰਜ ਸੀ। ਜਿਵੇਂ ਕਿ ਪੰਜਾਬ ਸਰਕਾਰ ਨੇ Bulldozer Action ਸ਼ੁਰੂ ਕੀਤਾ ਹੋਇਆ ਹੈ, ਸਖਤੀ ਕੀਤੀ ਹੋਈ ਹੈ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ, ਉਸੇ ਲੜੀ ਦੇ ਵਿੱਚ ਅੱਜ ਫੇਰ ਧੋਬੀਆਣਾ ਬਸਤੀ ਦੇ ਵਿੱਚ ਇਹ ਘਰ ਢਾਹਿਆ ਜਾ ਰਿਹਾ। ਪਹਿਲਾਂ ਵੀ ਤੁਹਾਨੂੰ ਦਿਖਾਏ ਸੀ ਅਸੀਂ, ਇਹ ਦੋ ਤਿੰਨ ਘਰ ਪਹਿਲਾਂ ਵੀ ਢਾਏ ਆ, ਚਾਰ ਘਰ, ਅਤੇ ਉਹਦੇ ਤਹਿਤ ਹੀ ਉਸੇ ਲੜੀ ਦੇ ਵਿੱਚ ਅੱਜ ਇਹ ਫੇਰ ਕਾਰਵਾਈ ਕੀਤੀ ਜਾ ਰਹੀ ਹੈ। ਤਮਾਮ ਇੱਥੇ ਪੁਲਿਸ ਫੋਰਸ ਮੌਜੂਦ ਹੈ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ। ਅਸਲ 'ਚ ਜਿਹੜੀ ਇਹ ਕਾਰਵਾਈ ਹੈ, ਸਿਵਲ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਨਜਾਇਜ਼ ਤੌਰ 'ਤੇ ਬਣਾਏ ਹੋਏ ਮਕਾਨ ਸੀ, ਨਜਾਇਜ਼ ਕਬਜ਼ੇ ਸੀਗੇ ਸਰਕਾਰੀ ਜ਼ਮੀਨ 'ਤੇ, ਅਸਲ 'ਚ ਇਹ ਕਹਿ ਸਕਦੇ ਹਾਂ ਕਿ ਬਣਾਏ ਹੋਏ ਸੀ। ਚਲੋ ਹੋਰ ਵੀ ਰਹਿ ਰਹੇ ਆ ਸਰਕਾਰੀ ਜ਼ਮੀਨ 'ਤੇ, ਪਰ ਸਰਕਾਰੀ ਜ਼ਮੀਨ 'ਤੇ ਰਹਿ ਕੇ ਜੇ ਕੋਈ ਨਸ਼ੇ ਦਾ ਕਾਰੋਬਾਰ ਕਰੂਗਾ ਤਾਂ ਉਹ ਸਰਕਾਰ ਕਹਿੰਦੀ ਹੈ ਕਿ ਇਹ ਟੋਲਰੇਟ ਨਹੀਂ ਕੀਤਾ ਜਾਊਗਾ। ਤਾਂ ਇਹਨਾਂ 'ਤੇ ਜਿਹੜੇ ਮਾਮਲੇ ਦਰਜ ਸੀਗੇ, ਇਹ ਆਪਾਂ ਜਾਣਕਾਰੀ ਅਧਿਕਾਰੀਆਂ ਤੋਂ ਲੈਂਦੇ ਕਿ ਕਿੰਨੇ ਕਿੰਨੇ ਮਾਮਲੇ ਦਰਜ ਸੀਗੇ, ਕੀ ਨਾਮ ਸੀ ਇਹਨਾਂ ਦਾ, ਕੀ ਡਿਟੇਲ ਹੈ। ਤਾਂ ਪਰ ਉਸ ਤੋਂ ਪਹਿਲਾਂ ਜਿਹੜਾ Bulldozer Action 'ਚੋਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਹੋ ਰਿਹਾ ਸੀ। ਹੁਣੇ ਨਵਾਂ ਨਵਾਂ ਹਾਲ ਹੀ ਦੇ ਵਿੱਚ ਇਹ ਬਣਿਆ ਮਕਾਨ ਹੈ, ਸੀਮੈਂਟਡ, ਤੁਹਾਨੂੰ ਪਤਾ ਲੱਗ ਰਿਹਾ ਹੋਊਗਾ, ਹੁਣੇ ਬਣਾਇਆ ਸੀਗਾ। ਕਿਉਂਕਿ ਜਿਹੜੇ ਨਸ਼ੇ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ ਉਸ ਨੂੰ ਖਤਮ ਕਰਨਾ ਹੈ, ਕਿਉਂਕਿ ਲੋਕਾਂ ਦਾ ਖੂਨ ਚੂਸ ਕੇ, ਲੋਕਾਂ ਦੇ ਘਰੇ ਸੱਥਰ ਵਿਛਾ ਕੇ ਜੇ ਕੋਈ ਆਪਣੇ ਘਰ ਖੜ੍ਹੇ ਕਰਦਾ, ਆਪਣੇ ਮਹਿਲ ਖੜ੍ਹੇ ਕਰਦਾ, ਉਹਨੂੰ ਢਾਇਆ ਹੀ ਜਾਊਗਾ, ਉਹਨੂੰ ਖਤਮ ਕੀਤਾ ਜਾਊਗਾ, ਇਹ ਸਹਿਣ ਨਹੀਂ ਕੀਤਾ ਜਾਊਗਾ। ਸਰਕਾਰ ਨੇ ਇਸ ਕਰਕੇ ਇਹ ਪਾਲਿਸੀ ਬਣਾਈ ਹੈ Bulldozer Action. ਪਹਿਲਾਂ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਅਸੀਂ ਇਹਦੀ ਯੋਗੀ ਸਰਕਾਰ ਦਾ ਜਿਹੜਾ ਸੀਗਾ Bulldozer Action ਚੱਲਦਾ ਸੀਗਾ। ਹੁਣ ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਮੰਗ ਉੱਠੀ ਸੀ ਤਾਂ ਪੰਜਾਬ ਸਰਕਾਰ ਨੇ ਜਿਹੜਾ ਇਹ ਐਕਸ਼ਨ ਸ਼ੁਰੂ ਕੀਤਾ ਹੈ, ਤਾਂ ਲੋਕ ਵੀ ਖੁਸ਼ ਨੇ, ਆਸੇ ਪਾਸੇ ਦੇ ਲੋਕਾਂ ਨੂੰ ਵੀ ਠੰਡ ਪੈ ਗਈ ਹੋਊਗੀ, ਧੋਬੀਆਣਾ ਬਸਤੀ ਦੇ ਲੋਕਾਂ ਨੂੰ। ਧੋਬੀਆਣਾ ਦੱਸਦੀ ਤੁਹਾਨੂੰ ਬਸਤੀ ਜਿਹੜੀ ਹੈਗੀ ਹੈ, ਇਹ ਇੱਕ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ। ਬਠਿੰਡੇ ਦੇ ਵਿੱਚ ਦੋ ਤਿੰਨ ਥਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਨਸ਼ੇ ਦਾ ਗੜ੍ਹ ਮੰਨੀਆਂ ਜਾਂਦੀਆਂ ਨੇ। ਉਹਦੇ ਵਿੱਚੋਂ ਇਹ ਜਿਹੜਾ ਧੋਬੀਆਣਾ ਬਸਤੀ ਹੈ, 25 ਗਜ ਹੈ, ਇਹ ਨਸ਼ੇ ਦੇ ਗੜ੍ਹ ਕਹੇ ਜਾਂਦੇ ਨੇ ਅਤੇ ਇਹਨਾਂ 'ਤੇ ਖਾਸ ਫੋਕਸ ਹੈ ਪੁਲਿਸ ਦਾ, ਪ੍ਰਸ਼ਾਸਨ ਦਾ। ਸਿਵਲ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਕੀਤੀ ਹੈ ਅਤੇ ਮੌਕੇ 'ਤੇ ਪੁਲਿਸ ਵੀ ਮੌਜੂਦ ਹੈ ਤਾਂ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ ਸਕੇ, ਕੋਈ ਵਿਘਨ ਨਾ ਪਾਵੇ ਕੰਮ ਦੇ ਵਿੱਚ। ਤਾਂ ਇਹ ਕੰਮ ਅੱਜ ਐਕਸ਼ਨ ਜਿਹੜਾ ਕੀਤਾ ਗਿਆ, ਆਸੇ ਪਾਸੇ ਦੇ ਲੋਕ ਵੀ ਖੁਸ਼ ਨੇ। ਤਾਂ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚੋਂ ਤਸਵੀਰਾਂ ਪਿਛਲੇ ਸਮੇਂ 'ਚ ਤੁਸੀਂ ਦੇਖੀਆਂ ਨੇ, ਤਾਂ ਅੱਜ ਧੋਬੀਆਣਾ ਬਸਤੀ ਦੇ ਵਿੱਚ ਜਿਹੜਾ ਇਹ ਫੇਰ ਐਕਸ਼ਨ, ਕਿਉਂਕਿ ਲਗਾਤਾਰ ਇਹ ਧੋਬੀਆਣਾ ਬਸਤੀ ਦੇ ਵਿੱਚ ਬਠਿੰਡਾ ਦੇ ਇੱਕ ਬੀੜ ਤਲਾਅ ਦੀ ਇੱਕ ਬਸਤੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਐਸਪੀ ਨਰਿੰਦਰ ਜੀ ਮੌਜੂਦ ਨੇ ਇੱਥੇ।
ਬਠਿੰਡਾ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਲੜੀ ਦੇ ਤਹਿਤ ਅੱਜ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਦੋ ਘਰਾਂ ਨੂੰ ਢਾਉਣ ਲਈ ਪੁਲਿਸ ਮਦਦ ਦਿੱਤੀ ਗਈ ਹੈ, ਜਿਸ ਦੇ ਵਿੱਚ ਜਿਹੜਾ ਘਰ ਢਾਇਆ ਜਾ ਰਿਹਾ, ਇਹ ਨੀਤੂ ਪਤਨੀ ਬਲਵੀਰ ਸਿੰਘ ਦਾ ਘਰ ਹੈ ਤੇ ਇਸ ਦੇ ਨਾਲ ਇਹਦਾ ਲੜਕਾ ਜਿਹੜਾ ਰਾਹੁਲ ਏਲੀਅਸ ਜਗਸੀਰ ਸਿੰਘ ਇਹਦੇ ਨਾਲ ਰਹਿੰਦਾ ਹੈ। ਇਹਨਾਂ ਦੇ ਉੱਪਰ ਕੁੱਲ 5 ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਨੀਤੂ ਦੇ ਉੱਪਰ ਇੱਕ ਮੁਕੱਦਮਾ ਦਰਜ ਹੈ ਤੇ 4 ਜਿਹੜੇ ਹੈਗੇ ਨੇ ਇਹਦੇ ਜਿਹੜਾ ਲੜਕਾ ਰਾਹੁਲ ਉਹਦੇ ਮੁਕੱਦਮੇ ਦਰਜ ਨੇ। ਸੋ ਬੇਸਿਕਲੀ ਇਹਨਾਂ ਦੇ ਉੱਪਰ ਪੰਜੋਂ ਮੁਕੱਦਮੇ ਜਿਹੜੇ ਐਨਡੀਪੀਐਸ ਦੇ ਦਰਜ ਨੇ, ਹੈਰੋਇਨ ਵੇਚਣ ਦੇ ਮੁਕੱਦਮੇ ਦਰਜ ਨੇ। ਇਸ ਦੇ ਨਾਲ ਹੀ ਜਿਹੜਾ ਦੂਜਾ ਘਰ ਹੈ, ਰੈਂਬੋ ਨਾਮ ਦਾ ਇੱਕ ਲੜਕਾ ਹੈਗਾ, ਜਿਸ ਦੇ ਪਹਿਲਾਂ ਵੀ ਇੱਕ ਘਰ ਜਿਹੜਾ ਸੀਗਾ ਢਾਇਆ ਗਿਆ ਸੀਗਾ। ਅੱਜ ਉਹਦੀ ਇੱਕ ਸੈਕੰਡ ਪ੍ਰਾਪਰਟੀ ਜਿਹੜੀ ਹੈਗੀ ਆਇਡੈਂਟੀਫਾਈ ਕੀਤੀ ਗਈ ਸੀ, ਜਿਸ ਦੇ ਵਿੱਚ ਉਸਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਸੋ ਉਸ ਦੀ ਜਿਹੜੀ 3 ਸਟੋਰੀ ਬਿਲਡਿੰਗ ਹੈ ਰੈਂਬੋ ਦੀ, ਉਹਨੂੰ ਵੀ ਅੱਜ ਡੈਮੋਲਿਸ਼ ਕੀਤਾ ਜਾ ਰਿਹਾ ਹੈ। ਇਹ ਜਿਹੜਾ ਰੈਂਬੋ ਹੈਗਾ, ਇਹਦੇ ਉੱਪਰ ਕੁੱਲ 11 ਮੁਕੱਦਮੇ ਦਰਜ ਨੇ, ਜਿਸ ਦੇ ਵਿੱਚ 4 ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਇੱਕ ਐਕਸਾਈਜ਼ ਦਾ ਮੁਕੱਦਮਾ ਦਰਜ ਹੈ। 6 ਮੁਕੱਦਮੇ ਦੇ ਉੱਪਰ 302, 307 ਤੇ ਹੋਰ ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ। ਕਾਫੀ ਕ੍ਰਿਮੀਨਲ ਹਿਸਟਰੀ ਹੈ ਇਹਦੀ। ਸੋ ਇਹਦੇ ਉੱਪਰ ਕੁੱਲ 11 ਮੁਕੱਦਮੇ ਦਰਜ ਨੇ। ਜਿਹੜੀ ਨੀਤੂ ਜਿਹੜੀ ਦੂਜੀ ਪ੍ਰਾਪਰਟੀ ਹੈ, ਇਹਦੇ ਉੱਪਰ ਕੁੱਲ 5 ਮੁਕੱਦਮੇ ਦਰਜ ਨੇ।
ਨੀਤੂ ਕੋਲ ਕੋਈ ਹੋਰ ਵੀ ਪ੍ਰਾਪਰਟੀ ਬਣਾਈ ਗਈ ਹੈ?
ਹਾਂ, ਸਾਡੇ ਵੱਲੋਂ ਜਿਹੜੀ ਹੈਗੀ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਕੀਤੀ ਜਾ ਰਹੀ। ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਰੈਂਬੋ ਦੇ ਪਹਿਲਾਂ ਇੱਕ ਘਰ ਸੀ ਜਿਹੜੇ ਸੀਗੇ ਡੈਮੋਲੀਸ਼ਨ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਸੀ ਕਿ ਇੱਕ ਜਗ੍ਹਾ ਹੋਰ ਨਿਕਲ ਆਈ ਸੀ ਜਿਸ ਦੇ ਵਿੱਚ ਉਸਨੇ ਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਸੋ ਨੀਤੂ ਦੀ ਵੀ ਜਿਹੜੀ ਹੈਗੀ ਬਾਕੀ ਵੀ ਅਸੀਂ ਆਇਡੈਂਟੀਫਿਕੇਸ਼ਨ ਕਰ ਰਹੇ ਹਾਂ। ਜੇ ਕਿਤੇ ਹੋਰ ਵੀ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਊਗਾ ਤਾਂ ਉਹਦੇ ਵਿੱਚ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਜੇ ਕੋਈ ਰਜਿਸਟਰੀ ਵਾਲੀ ਜਗ੍ਹਾ, ਉਹ ਵੀ ਅਟੈਚ ਕੀਤੀ ਜਾਊਗੀ?
ਨਹੀਂ, ਡੈਫੀਨਿਟਲੀ। ਜਿਹੜੀ ਦੇਖੋ, ਐਨਡੀਪੀਐਸ ਐਕਟ ਦੇ ਵਿੱਚ ਜਿਹੜੀ ਪ੍ਰਾਪਰਟੀ ਫੋਰਫੀਚਰ ਦਾ ਸੈਕਸ਼ਨ ਹੈਗਾ 68F, ਉਸ ਦੇ ਵਿੱਚ ਕਲੀਅਰ ਕੱਟ ਹੈਗਾ ਵੀ ਜਿਹੜਾ ਵੀ ਬੰਦਾ ਨਸ਼ੇ ਤੋਂ ਧੰਦੇ ਦੇ ਵਿੱਚੋਂ ਪੈਸੇ ਕਮਾ ਕੇ ਕੋਈ ਪ੍ਰਾਪਰਟੀ ਬਣਾਉਂਦਾ ਹੈ ਤਾਂ ਉਹਦੀ ਪ੍ਰਾਪਰਟੀ ਐਜ਼ ਪਰ ਜਾਬਤਾ ਜਿਹੜੀ ਹੈਗੀ ਫਰੀਜ਼ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਕਿਸੇ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤਾਂ ਉਹਦੀ ਸਿਵਲ ਡਿਪਾਰਟਮੈਂਟ ਵੱਲੋਂ ਉਹਦੀ ਖਾਲੀ ਕਰਾਉਣ ਦੇ ਹੁਕਮ ਦਿੱਤੇ ਜਾਂਦੇ ਨੇ, ਕਬਜ਼ਾ ਜਿਹੜਾ ਖਾਲੀ ਕਰਾਉਣ ਦਾ ਹੁਕਮ ਕੀਤਾ ਜਾਂਦਾ ਹੈ।